ਇੱਕ ਦਿਨ ਇੱਕ ਮਛੇਰਾ ਮੱਛੀਆਂ ਫੜਨ ਲਈ ਮੂੰਹ ਹਨੇਰੇ ਇੱਕ ਦਰਿਆ 'ਤੇ ਪਹੁੰਚ ਗਿਆ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਦਰਿਆ ਬਹੁਤ ਹੀ ਸ਼ਾਂਤਮਈ ਵਗ ਰਿਹਾ ਸੀ ਤੇ ਉਸਨੇ ਆਪਣਾ ਜਾਲ ਉੱਥੇ ਰੱਖ ਲਿਆ ਅਤੇ ਸੂਰਜ ਦੇ ਚੜ੍ਹਨ ਦੀ ਉਡੀਕ ਕਰਨ ਲੱਗਾ। ਉਸਦੇ ਕੋਲ ਹੀ ਇੱਕ ਝੋਲਾ ਪਿਆ ਸੀ, ਜਿਸ ਵਿੱਚ ਕੁਝ ਪੱਥਰ ਸਨ। ਉਸਨੇ ਸਮੇਂ ਨੂੰ ਬਿਤਾਉਣ ਲਈ ਇੱਕ ਇੱਕ ਪੱਥਰ ਦਰਿਆ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਪੱਥਰ ਸੁੱਟਣ ਨਾਲ ਇੱਕ ਬਹੁਤ ਹੀ ਮਧੁਰ ਆਵਾਜ਼ ਅਤੇ ਕੁਝ ਲਹਿਰਾਂ ਦਰਿਆ ਵਿੱਚ ਉੱਠਣੀਆਂ ਸ਼ੁਰੂ ਹੋਈਆਂ, ਜਿਸ ਨੂੰ ਦੇਖ ਕੇ ਉਸ ਨੂੰ ਬੜੀ ਖੁਸ਼ੀ ਮਹਿਸੂਸ ਹੋਈ। ਉਹ ਇੱਕ ਇੱਕ ਕਰਕੇ ਉਹ ਸਾਰੇ ਪੱਥਰ ਦਰਿਆ ਵਿੱਚ ਸੁੱਟਦਾ ਗਿਆ। ਫਿਰ ਅਚਾਨਕ ਸੂਰਜ ਦੀ ਰੌਸ਼ਨੀ ਪ੍ਰਗਟ ਹੋਈ ਤੇ ਉਸਦੇ ਹੱਥ ਵਿੱਚ ਉਸ ਝੋਲੇ ਵਿੱਚੋਂ ਕੱਢਿਆ ਆਖਰੀ ਪੱਥਰ ਸੀ। ਉਹ ਕੀ ਵੇਖਦਾ ਹੈ ਕਿ ਉਹ ਝੋਲੇ ਵਿੱਚ ਪੱਥਰ ਨਹੀਂ ਸਨ, ਉਹ ਤਾਂ ਹੀਰਾ ਸੀ। ਫਿਰ ਉਹ ਇਹ ਚੀਜ਼ ਵੇਖ ਕੇ ਚਿੱਲਾਉਣ ਲੱਗਾ, ਰੋਣ ਲੱਗਾ ਕਿ ਇਹ ਮੇਰੇ ਤੋਂ ਕੀ ਹੋ ਗਿਆ। ਹਨੇਰੇ ਦੀ ਵਜ੍ਹਾ ਨਾਲ, ਅਗਿਆਨਤਾ ਦੀ ਵਜ੍ਹਾ ਨਾਲ ਉਸਨੇ ਜੋ ਦੌਲਤ ਉਸਨੂੰ ਅਚਾਨਕ ਮਿਲੀ ਸੀ, ਉਸਨੇ ਉਹ ਗਲਤੀ ਨਾਲ ਸਾਰੀ ਗਵਾ ਲਈ। ਸਾਡੇ ਵਿੱਚੋਂ ਬਹੁਤਿਆਂ ਦਾ ਵੀ ਇਹੀ ਹਾਲ ਹੈ ਕਿ ਅਸੀਂ ਸਾਰੀ ਜ਼ਿੰਦਗੀ ਬਿਤਾ ਦਿੰਦੇ ਹਾਂ, ਪਰ ਸਾਡੇ ਕੋਲ ਇੱਕ ਆਖਰੀ ਹੀਰਾ ਵੀ ਨਹੀਂ ਬਚਦਾ। ਉਹ ਆਖਰੀ ਹੀਰਾ ਹੈ ਕੀ? ਜਦੋਂ ਅਸੀਂ ਆਪਣੀ ਜ਼ਿੰਦਗੀ ਵੱਲ ਝਾਤੀ ਮਾਰਦੇ ਹਾਂ, ਜੇ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਪ੍ਰਤੀ ਸ਼ੁਕਰਾਨਾ ਫੀਲ ਨਹੀਂ ਹੁੰਦਾ, ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਅਸੀਂ ਨਾਸ਼ੁਕਰੇ ਹਾਂ, ਅਸੀਂ ਅੰਧਕਾਰ ਦੀ ਅਵਸਥਾ ਦੇ ਵਿੱਚ ਹਾਂ। ਕਿ ਉਹ ਹੀਰੇ ਸਾਡੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਨਾਤਿਆਂ ਦੇ ਰੂਪ ਦੇ ਵਿੱਚ ਵੀ ਨੇ, ਕੁਦਰਤੀ ਜਿਹੜੀਆਂ ਦੌਲਤਾਂ, ਸਵੇਰ ਸ਼ਾਮ, ਮੌਸਮ, ਹਵਾ, ਪਾਣੀ, ਉਹਦੇ ਬਾਰੇ ਵੀ ਨੇ ਤੇ ਬੜੀਆਂ ਸਿੱਖਿਆਵਾਂ ਦੇ ਰੂਪ ਦੇ ਵਿੱਚ ਵੀ ਨੇ, ਇਤਿਹਾਸ ਦੇ ਰੂਪ ਦੇ ਵਿੱਚ ਵੀ ਨੇ, ਪਿਆਰ ਮੁਹੱਬਤ ਦੇ ਉਹ ਛੋਟੇ ਛੋਟੇ ਪਲ ਜਿਨ੍ਹਾਂ ਨੂੰ ਅਸੀਂ ਸ਼ੁਕਰਗੁਜ਼ਾਰ ਹੋ ਕੇ ਮਾਣ ਸਕਦੇ ਹਾਂ। ਪਰ ਕਈ ਵਾਰੀ ਇੰਝ ਹੁੰਦਾ ਕਿ ਸਾਡੀ ਅੱਖ ਖੁੱਲ੍ਹਦੀ ਨਹੀਂ, ਸਾਡਾ ਜਾਣ ਦਾ ਵੇਲਾ ਨੇੜੇ ਆ ਜਾਂਦਾ। ਫਿਰ ਜੇ ਆਖਰੀ ਪਲਾਂ 'ਚ ਤੁਹਾਨੂੰ ਕੁਛ ਮਹਿਸੂਸ ਵੀ ਹੋਇਆ, ਤਾਂ ਸ਼ਾਇਦ ਅਸੀਂ ਕਾਫੀ ਲੇਟ ਹੋ ਚੁੱਕੇ ਹੁੰਦੇ ਹਾਂ। ਸਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਸਾਡੇ ਜੀਵਨ ਰਹਿੰਦਿਆਂ ਸਾਡੀ ਸੋਝੀ ਸੰਭਲੇ, ਸਾਡੀ ਜ਼ਿੰਦਗੀ 'ਚ ਗਿਆਨ ਆਵੇ ਅਤੇ ਅਸੀਂ ਉਹਦੀਆਂ ਦਿੱਤੀਆਂ ਦਾਤਾਂ ਨੂੰ ਮਾਣ ਸਕੀਏ, ਜਾਣ ਸਕੀਏ ਅਤੇ ਉਹਦੇ ਪ੍ਰਤੀ ਸ਼ੁਕਰਾਨੇ ਨੂੰ ਫੀਲ ਕਰਦੇ ਹੋਏ ਜ਼ਿੰਦਗੀ ਨੂੰ ਬਤੀਤ ਕਰ ਸਕੀਏ। ਕਿਤੇ ਇਹ ਨਾ ਹੋਵੇ ਉਸ ਮਛੇਰੇ ਦੇ ਝੋਲੇ ਵਾਂਗੂ ਮਿਲੇ ਹੋਈ ਸਾਰੀ ਜ਼ਿੰਦਗੀ ਦੀ ਦੌਲਤ ਨੂੰ ਅਸੀਂ ਅਜਾਈਂ ਗਵਾ ਜਾਈਏ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।